ਠੀਕ ਹੈ ਤੁਸੀਂ ਦੇਖ ਰਹੇ ਹੋ ਹੌਟ ਨਿਊਜ਼ ਇੰਡੀਆ ਮੈਂ ਅਮਨ ਰਾਸਤੇਵਾਰੀ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਕੱਲ ਚੋਣਾ ਹੈ ਗਿਆ ਪੂਰੇ ਪੰਜਾਬ ਦੇ ਲੋਕੀ ਹੁੰਮ-ਹੁਮਾ ਕੇ ਮਤਦਾਨ ਕਰਨ ਲਈ ਪਹੁੰਚਣਗੇ ਬਟ ਉਸ ਤੋਂ ਪਹਿਲਾਂ ਦੇਖ ਰਿਹਾ ਸੀ 24 ਤੋਂ 48 ਘੰਟਿਆਂ ਦੇ ਵਿੱਚ ਇੰਦਾ ਦੀ ਵੀਡੀਓ ਵਾਇਰਲ ਹੋ ਰਹੀਆਂ ਨੇ ਜਿਸ ਤੇ ਯਕੀਨ ਕਰਨਾ ਵੀ ਕਈ ਹੈ ਮੁਸ਼ਕਿਲ ਹੈ ਬਟ ਹੋ ਸਕਦਾ ਹੈ ਉਹ ਜਿਹੜੀ ਆਡੀਓ ਵੀਡੀਓ ਵਾਇਰਲ ਹੋ ਰਹੀਆਂ ਨੇ ਉਹ ਸੱਚ ਹੋਣ ਦੂਜੇ ਪਾਸੇ ਗੱਲ ਕਰਦੇ ਹਾਂ ਕਿ ਪਾਰਟੀਆਂ ਦੇ ਕਰਜ਼ਾ ਦੀ ਇਹੋ ਜੀ ਵੀਡੀਓ ਵਾਇਰਲ ਹੋ ਰਹੀਆਂ ਨੇ ਆਡੀਓ ਵਾਇਰਲ ਹੋ ਰਹੀਆਂ ਨੇ ਜਿਸ ਕਰਕੇ ਜਿਹੜੇ ਵੋਟਰਸ ਦਾ ਮਾਈਂਡ ਜਿਹੜਾ ਡੈਵੌਟ ਹੋ ਚੁੱਕਾ ਹੈ ਔਰ ਕਿਹਾ ਜਾਵੇ ਕਿ ਰਾਜਨੀਤਿਕ ਪਾਰਟੀਆਂ ਆਪਣਾ ਮਤਲਬ ਕੱਢਣ ਵਾਸਤੇ ਕਿਸੇ ਵੀ ਹੱਦ ਤੱਕ ਡੇਗ ਦੀਆਨੇ ਤੇ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਜਿਹੜੀ ਆਡੀਓ ਸੁਣਾਉਣ ਜਾ ਰਹੇ ਹਾਂ ਉਹ ਦਿੱਲੀ ਦੇ ਸੀਐਮ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਦੀ ਕਿਸੇ ਮਹਿਲਾ ਨਾਲ ਗੱਲਬਾਤ ਕਰ ਦੇਦੀ ਹੈਗੀ ਆ ਇਸ ਦੇ ਵਿੱਚ ਤੁਸੀਂ ਖੁਦ ਸੁਣੋ ਕਿ ਕਿਹੜੀ ਕਿਹੜੀ ਗੱਲਾਂ ਕੀਤੀਆਂ ਗਈਆਂ ਕਿਉਂਕਿ ਇਹ ਜਿਹੜੀ ਆਡੀਓ ਵੀ ਬੜੀ ਤੇਜ਼ੀ ਨਾਲ ਵਾਇਰਲ ਹੋਈ ਹੈ ਤਾਂ ਤੁਸੀਂ ਇਸ ਨੂੰ ਸੁਣੋ ਹੈਲੋ ਨਮਸਕਾਰ ਬੱਬੀ ਜੀ کیسے ਹੋ ਨਮਸਕਾਰ ਨੀਨਾ ਬੜੀਆ ਆਪ ਬਤਾਓ ਆਪ کیسے ਹੋ ਹਾਂਜੀ ਹਾਂਜੀ ਹਮ ਵੀ ਬੜੀਆ आज कैसे काम कर लिया आपने आप तो करते <laughs> नहीं नहीं ऐसी कोई बात नहीं आपको पता ही तो थोड़ा बिजी भी भी चल रहे है <laughs> हाँ जी और बताओ क्या कर रहे थे बस कुछ नहीं बैठे हैं ऐसे ओके okay, मैंने आपको पार्सल भेजा था मिल गया आपको देखा आपने हाँ यार वो मैंने रिसीव किया है थैंक यू सो मच यार इट्स वेरी नाइस वेलकम भापी जी और बताओ पंजाब कब आए वापस हाँ बस कर पिछले दिन ही आए हैं कैसा रहा वहां पे बढ़िया रहा यार ओके okay. हर्षिता बेटी भी गई थी आपके साथ सब देखा मैंने हर्षिता हाँ, हाँ, भी साथ में गई थी आपको पता ही है ना यार कि राजनीति में सबको इन्वॉल्व होना पड़ता है इसलिए हमने हर्षिता को भी इन्वॉल्व कर लिया अपने साथ हम्म ये तो है हर्षिता के बारे में कुछ सोचा छब्बीस की हो गई है वो हाँ यार मैं बताना भूल गई थी यार एक्चुअली ना हमने किसी को बताया ही नहीं है कि हमने हर्षिता और राघव का रिश्ता पक्का कर दिया ओके okay. अब तो वो विधायक नहीं है हमारे दिमाग भी है और अच्छा फिर तो हमारे भी दिमाग ही हुए हाँ हाँ डेफिनेटली चलो अच्छी बात है बाप बेटा मिलकर दिल्ली संभालेंगे और केजरीवाल जी को भी हेल्प हो जाएगी नहीं नहीं राघव जी तो पंजाब ही संभालेंगे अगर कल को सीएम भगवंत मान बनेंगे तो राघव जी को तो फिर वापिस ही आना पड़ेगा नहीं सी हम तो भगवंत मान ही बनेंगे पर सारा काम तो पहले से ही राघव जी देख रहे हैं और आगे भी वो ही देखेंगे ना हाँ इसीलिए और क्योंकि उन्होंने काफ, काफी पैसा कलेक्ट किया है टिकट्स मीडिया विधायक जो भी सारा है हमारा जो प्रचारक है वो सारा राघव जी ही देख रहे हैं ठीक है और अब उन्होंने चंडीगढ़ आर्ट सेक्टर में कॉफी भी खरीद ली है हाँ और आपको पता ही है ना चंडीगढ़ का इन्वायरमेंट भी कितना अच्छा हाँ, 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 है यहाँ का भाभी बहुत अच्छा है पंजाब बहुत अच्छा है इन्वायरमेंट भी अच्छा है यहाँ का हां जी हाँ बाकी देखो दस मार्च को इलेक्शन का रिजल्ट आयेगा फिर चलेंगे पंजाब हाँ, जी हां भी हमारे हां जी हां जी जी जरूर हां जी और घर सब बढ़िया हांजी हांजी सब बढ़िया ठीक है तो मिलते हैं फिर कभी ओके भाभी ओके Okay, thank you. bye. Bye. ਦੇਹੋ ਅਸੀਂ ਤੁਹਾਨੂੰ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਦੀ ਜਿਹੜੀ ਆਡੀਓ ਸੁਣਾਈ ਹੈ ਤੁਸੀਂ ਸੁਣ ਕੇ ਦੇਖ ਸਕਦੇ ਹੋ ਕਿ ਇਹ ਕਿੰਨੀ ਕ ਸਹੀ ਹੈ ਤੇ ਕਿੰਨੀ ਕ ਗਲਤ ਹੈ ਤੇ ਅਸੀਂ ਦੂਜੇ ਸਾਈਡ ਜਾਣਨੇ ਆ ਉੱਥੇ ਵੀ ਇੱਕ ਜਿਹੜੀ ਆ ਵੀਡੀਓ ਜਿਹੜੀ ਕਈ ਹੈ ਵਾਇਰਲ ਹੋਈ ਆ ਜਿਸ ਦੇ ਵਿੱਚ ਇੱਕ ਪਰਸਨ ਜਿਹੜਾ ਉਹ ਭਗਵੰਤ ਮਾਨ ਨਾਲ ਗੱਲ ਕਰ ਰਿਹਾ ਹੁਣ ਅਸੀਂ ਕਿਸੇ ਦਾ ਵੀ ਨੰਬਰ ਜਿਹੜਾ ਸੇਵ ਕਰਕੇ ਗੱਲ ਕਰ ਸਕਦੇ ਆ ਕਿ ਉਹ ਭਗਵੰਤ ਮਾਨ ਦਾ ਜਾਂ ਕਿਸੇ ਦੀ ਵੀ ਹੁਣ ਅਸੀਂ ਚਾਹੀਏ ਤੇ ਮੋਦੀ ਦਾ ਵੀ ਨੰਬਰ ਸੇਵ ਕਰਕੇ ਉਹਦੀ ਫੋਟੋ ਲਗਾ ਕੇ ਜਿਹੜੀ ਗੱਲ ਬਾਤ ਕਰ ਸਕਦੇ ਆ ਤੇ ਉਧਰੋਂ ਜਿਹੜੀ ਵਾਇਸ ਵੀ ਜਿਹੜੀ ਹੈ ਚੇਂਜ ਹੋ ਸਕਦੀ ਆ ਬਟ ਗੱਲ ਕਰੀਏ ਕਿ ਇਸ ਨੂੰ ਨਜ਼ਰ ਅੰਦਾਜ਼ ਵੀ ਜਿਹੜਾ ਨਹੀਂ ਕੀਤਾ ਜਾ ਸਕਦਾ ਤੇ ਤੁਸੀਂ ਇਹ ਜਿਹੜੀ ਹੈ ਵੀਡੀਓ ਜ਼ਰੂਰ ਦੇਖੋ ਨਹੀਂ ਤਾਂ ਫਿਰ ਆਪਾਂ ਜਿਹੜੀ ਮੈਸ਼ਨ ਲਈ ਆਏ ਆ ਨਾ ਸਾਰਾ ਵਿਚ ਹੀ ਰਹਿੰਦਾ ਬਾਈ ਮੈਸ਼ਨ ਕਹਦਾ ਸਾਡੀ ਦੇ ਸੀਟ ਓਪਨਲੀ ਕਹਿੰਦਾ ਫਿਰਦਾ ਮੇਰੇ ਕੋਲਵੰਤ ਦੀਆਂ ਰਿਕਾਰਡਿੰਗਾਂ ਪਈਆਂ ਕੁਲਵੰਤ ਕਹਿੰਦਾ ਫਿਰਦਾ 10 ਕਰੋੜ ਰੁਪਇਆ ਦੇ ਕੇ ਕੇਜਰੀਵਾਲ ਦੀ ਟੋਪੀ ਤੱਕ ਖਰੀਦ ਲਈ ਮੈਂ ਹੁਣ ਮੈਂ ਕੀ ਜਵਾਬ ਦਵਾਂ ਉਹਦਾ ਬਾਈ ਜੋ ਔਰ ਗਾਲਾਂ ਕੱਢਦਾ ਟਕੇ ਟਕੇ ਦੀਆਂ ਸਾਨੂੰ ਅਜੇ ਤੱਕ ਮੈਨੂੰ ਕੁਲਵੰਤ ਦਾ ਫੋਨ ਨਹੀਂ ਆਇਆ ਨਾ ਮੈਨੂੰ ਨਾਲ ਤੁਰਿਆ ਉਹਨੇ ਮੈਂ ਸਾਰਾ ਕੁਝ ਮੇਰਾ ਕੰਮ ਹੈ ਗੁਰਤੇਜ ਧੀਰੇ ਵਰਗ ਜਿਵੇਂ ਸੀ ਉਹ ਕਹਿੰਦੇ ਆ ਕਿ ਮੈਂ ਕੱਲ ਹੋ ਗਈ ਮਰਸਾਈ ਪੜਾਤੀ ਪੁਰਾਣਾਂ ਤੇ ਉਹ ਕਿਹਾ ਉਹ ਆਪਾਂ ਹਾਂ ਨੇ ਕੋਣ ਕਰਤੀਆ ਪਰ ਗੁਰਤੇਜ ਹੂੰ ਜੇ ਤ ਅੰਤ ਮਾਨ ਨੂੰ ਪੂਰਾ ਜਿਆ ਪਿਆਰ ਕਰਦਾ ਜੇ ਤੂੰ ਮੇਰੀ ਜ਼ੀਬ ਜਿਹੜੀ ਐ ਜਿਹਦਾ ਮੈਂ ਖਟਿਆ ਖਾਨਾ ਜ਼ੁਬਾਨ ਉਹਨੂੰ ਕੈਂਸਰ ਹੋ ਜਾ ਮੈਨੂੰ ਜੀਵ ਦਾ ਜੇ ਮੈਂ ਤੈਨੂੰ ਜ਼ੁਬਾਨ ਦੇ ਕੇ ਕੋਈ ਮੌਕਾ ਮੇਰਾ ਵੀ ਤੂੰ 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 ਮੇਰੀ ਕੀਂਦਾ ਹਿੱਸਾ ਯਾਰ ਮੇਰੇ ਸਾਥੇ ਖਾਵੇ ਬੈਠਾੜਾ ਤੂੰ ਬੰਦਾ ਇਹ ਮੇਰਾ ਕੰਮ ਹੈ ਮੇਰੇ ਨਾਲ ਤੁਰੇ ਫਿਰਦੇ ਉਹਨਾਂ ਨੂੰ ਕੀ ਕਰਾਂ ਦੱਸੋ ਮੈਂ ਮੈਨੂੰ ਮੇਰੀ ਗੱਲ ਕਰਾ ਦੇ ਮੇਰੀ ਗੱਲ ਕਰਾ ਦੇ ਮੈਂ ਮੈਂ ਆ ਜਾਣਾ ਕਿੱਥੇ ਆਣਾ ਮੈਂ ਆ ਜਾ ਮੇਰੇ ਨਾਲ ਜਿਹੜੇ ਵਿਚਾਰੇ ਤੁਰੇ ਫਿਰਦੇ ਜਿਨ੍ਹਾਂ ਨੇ ਆਪਣੇ ਘਰ ਆ ਜਾੜ ਤੇ ਮੇਰੇ ਕਰਕੇ ਹੁਣ ਉਹਨਾਂ ਨੂੰ ਮੈਂ ਦੱਸੂਗਾ। ਮੈਨੂੰ ਇਹ ਨਾਲ ਗੱਲ ਕਰਾ ਮੇਰੇ ਨਾਲ ਗੱਲ ਕਰਾ ਮਿਲ ਲੰਨਾ। ਮੈਂ ਪਟਨਾ ਚੰਡੀਗੜ੍ਹ ਹੁਣ ਤਾਂ ਇਲੈਕਸ਼ਨ ਹੀ ਚੰਡੀਗੜ੍ਹੋਂ ਲੜਿਆ ਜਾਊਗਾ ਕਿਉਂਕਿ ਅਗਰ ਰੈਲੀਆਂ ਤਾਂ ਬੰਦ ਹੋ ਗਈਆਂ। ਇਹ ਮੀਡੀਆ ਮੂੜੀ ਚੀਕ ਕਰਦਾ। ਨਾ ਨਾ 15 ਮਿੰਟ ਦੋ ਮੈਂ ਜਾ ਕੇ ਨਾ ਸ਼ੀਰੇ ਕੋਲੇ ਤੁਹਾਡੀ ਗੱਲ ਕਰਾਉਣਾ। ਸ਼ੀਰੇ ਦਾ ਮੇਰੀ ਗੱਲ ਕਰਾ। ਬਾਈ ਬਾਈ ਟਾਈਮ ਚਾਹਣਾ ਯਾਰ ਪਤਾ ਕੀ ਹੈ। ਨਹੀਂ ਤਾਂ ਫਿਰ ਨਹੀਂ ਤਾਂ ਆਪਣਾ ਸਾਰਾ ਮਤਲਬ ਇੱਕ ਇਹ ਦੇ ਕਰਕੇ ਸੀ ਸੀ ਮੈਨੂੰ ਕਹਿੰਦੇ ਮੈਂ ਤੈਨੂੰ ਪਰਸ ਨੂੰ ਅਨਾਉਂਸ ਕਰਨ ਨੂੰ ਕਰਦਾ ਯਾਰ ਤੇ ਆ ਤੇਰੇ ਮਿੱਤਰਾਂ ਐ ਕਰ ਜਾਂਦੇ ਨੇ ਮੈਂ ਕਹਾਂ ਜੀ ਮੈਂ ਕਰਦਾ ਮੈਂ ਰਾਤ ਨੂੰ ਹੀ ਗੱਲ ਕਰੀ ਕੇ ਕਰੀ ਕੇ ਫੋਨ ਹਣਾ ਤੇ ਛੀਰੇ ਨਾਲ ਗੱਲ ਕਰਾ ਦੇ ਅਮਰਦੀਪ ਨਾਲ ਗੱਲ ਹੋਗੀ ਖੁੱਲੀ ਹੋਈਗੀ ਆ ਆਪਣੀ ਟੀਮ ਨਾਲ ਬਾਈਏ ਹੂੰ ਮੈਂ ਲੜਨਾ ਵੀ ਪੂਰੀ ਤੋ ਹੈ ਤੇ ਪੂ ਮੇਰੇ ਕੋਲ ਕੰਮ ਕਰਾ ਕੇ ਯਾਰ ਉੱਥੇ ਉੱਥੇ ਕਰੀ ਨਾ ਛੀਰੇ ਯਾਰ ਤੁਸੀਂ ਮੈਂ ਕੋਲ ਮੈਂ ਲੰਦਾ ਤੇ ਸਤਾਉ ਜੀ ਦੇ ਮੁੰਡੇ ਦੀ ਜਵਾਂ ਐਮਐਲਆ ਤੋਂ ਉੱਪਰ ਮੈਂ ਥੋੜਾ ਗਰਾਫ ਰੱਖ ਰਿਹਾ ਮੈਂ ਮੰਤਰੀਆਂ ਤੋਂ ਉੱਪਰ ਕੈਬਨਿਟ ਬੈਂਕ ਤੱਕ ਇਹ ਮਤਲਬ ਹੁਣ ਜੇ ਐਡਾ ਕਰਨਾ ਪਾਣੀ ਫਿਰ ਆਪਾਂ ਰਹਿ ਜਾਾਂਗੇ ਬਾਈ ਸਾਰੀ ਮਿਹਨਤ ਮੇਰੀ ਵੀ ਰਹਿ ਗਈ ਹੁਮੈਰ ਮੇਰਾ ਵੀ ਯਾਰ ਫਿਰ ਦਿਲ ਟੁੱਟ ਜਾਊਗਾ ਵੀ ਛੱਡੋ ਪਰੇ ਪਾਓ ਅੱਜ ਪਦਾਂ ਟਿੰਟਾਂ ਪਿੱਛੇ ਲੜ ਪਏ ਨੇ ਆ ਆਖਰੀ ਮੌਕੇ ਦੇ ਆਖਰੀ ਉੱਪਰ ਜਾ ਕੇ ਆਪਣੇ ਬੇਟਾ ਨਹੀਂ ਪੈਣੀ ਤੇ ਇੱਕ ਰੈਲੀ ਦੇ ਦੌਰਾਨ ਇੱਕ ਪੱਤਰਕਾਰ ਨੇ ਕੇਜਰੀਵਾਲ ਨੂੰ ਦਿੱਲੀ ਦੇ ਸੀਐਮ ਕੇਜਰੀਵਾਲ ਨੂੰ ਜਿਹੜਾ ਸਵਾਲ ਪੁੱਛਿਆ ਕਿ ਦਿੱਲੀ ਦੀ ਜਿਹੜੀ ਜਨਤਾ ਦਾ ਪੰਜਾਬ ਦੇ ਪਾਣੀ ਤੇ ਹੱਕ ਹੈ ਤੇ ਉਹਨਾਂ ਨੇ ਕਿਹਾ ਹਾਂ ਹੱਕ ਹੈ ਇਹ ਵੀ ਵੀਡੀਓ ਜਿਹੜੀ ਆ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਆ ਕਿ ਇੱਕ ਸਾਈਡ ਜਿਹੜਾ ਕੇਜਰੀਵਾਲ ਪੰਜਾਬੀਆਂ ਦਾ ਪੱਖ ਲੈ ਰਿਹਾ ਔਰ ਦੂਜੀ ਸਾਈਡ ਇਹੋ ਜੇ ਬਿਆਨ ਕਰ ਰਿਹਾ ਤੁਸੀਂ ਇਹ ਵੀਡੀਓ ਖੁਦ ਦੇਖੋ क्या क्या दिल्ली के लोगों का पंजाब के पानी पर हक हाँ है कि नहीं? बिल्कुल है जी सब कुछ है सर क्या क्या दिल्ली के लोगों का पंजाब के पानी पर हक हाँ है कि नहीं? बिल्कुल है जी सब कुछ है सर ਤੇ ਤੁਹਾਨੂੰ ਅਸੀਂ ਇਹ ਵਾਲੀ ਵੀਡੀਓ ਦਿਖਾਈ ਅੱਗੇ ਚੱਲਦੇ ਹਾਂ ਤੁਹਾਨੂੰ ਅਸੀਂ ਵਿਸ਼ਵਾ ਕੁਮਾਰ ਵਿਸ਼ਵਾਸ ਦੀ ਜਿਹੜੀ ਆ ਵੀਡੀਓ ਦਿਖਾਉਂਦੇ ਆ ਜੋ ਉਹਨਾਂ ਦੇ ਨਾਲ ਕੰਮ ਕਰਦੇ ਸੀਗੇ ਉਹਨਾਂ ਨੇ ਕੇਜਰੀਵਾਲ ਤੇ ਸਿੱਧੇ ਸਿੱਧੇ ਜਿਹੜੇ ਆ ਇਲਜ਼ਾਮ ਲਗਾਏ ਆ ਕਿ ਕੇਜਰੀਵਾਲ ਦੀ ਜਿਹੜੀ ਆ ਨੀਅਤ ਵਿੱਚ ਖੋਟ ਆ ਤੁਸੀਂ ਖੁਦ ਸੁਣੋ मैं सदा कहता हूँ पंजाब कोई राज्य नहीं है पंजाब एक भावना है पंजाबियत एक भावना है पूरी दुनिया में ऐसे में एक ऐसा आदमी जिसने एक समय में मुझे ये तक कहा था जब मैंने उसको कहा कि ये जो फ्रिंज एलिमेंट है जो अलगाववादी संगठन है जो खालिस्तानी मूवमेंट से जुड़े हुए लोग हैं इनका साथ मत ले पिछले चुनाव में और उसने कहा था कि नहीं नहीं हो जाएगा चिंता मत कर और कैसे चीफ मिनिस्टर बनेगा तो उसने उसका फार्मूला भी बताया था कि ऐसे ऐसे भगवंत कौर फुलका जी को लड़वा दूंगा और मैं पहुंच जाऊंगा और आज भी वो उसी पथ पे मानो मत मानो और नहीं भी है तो वो पपेट बिठा लेगा कोई कुछ कर लेगा वो कुछ काम तो ऐसे में उसने मुझे इतनी भयानक बातें बोली जो कि सबको पता है पंजाब में सबको पता है कि एक दिन तो मुझसे कहता है कि तू चिंता मत कर या तो मैं एक स्वतंत्र सूबे का मुख्यमंत्री बनूंगा और मैंने कहा अलगाववाद 2020 का रेफरेंडम आ रहा है पूरी दुनिया फंडिंग कर रही है आईएसआई से लेके और बाकी अलगाववादी ग्रुप तो कहता तो क्या हो गया तो स्वतंत्र देश का पहला प्रधानमंत्री बनूंगा मतलब जिस आदमी के थॉट में इतनी ज्यादा अलगाववाद को लेके वो कि किसी भी कीमत में बस मुझे सरकार मिला सकता ਇਹ ਕੇਜਰੀਵਾਲ ਜਿਹੜੇ ਆ ਦਾਵਾ ਕਰਦੇ ਆ ਕਿ ਉਹਨਾਂ ਨੇ ਜਿਹੜੀ ਆ ਸਵਾਸਤ ਕਲੀਨਿਕਾਂ ਜਿਹੜੀਆਂ ਓਪਨ ਕੀਤੀਆਂ ਹੋਈਆਂ ਖੋਲੀਆਂ ਨੇ ਲੋਕਾਂ ਦੀਆਂ ਸੇਵਾ ਵਾਸਤੇ ਆਮ ਜਨਤਾ ਦੀ ਸੇਵਾ ਵਾਸਤੇ ਤੋ ਤੁਹਾਨੂੰ ਇੱਕ ਅਸੀ ਛੋਟੀ ਜਿਹੀ ਜਿਹੜੀ ਆ ਕਲਿੱਪ ਦਿਖਾਣੇ ਆ ਵੀਡੀਓ ਦਿਖਾਣੇ ਆ ਜਿਸ ਵਿੱਚ ਉਹ ਜਿਹੜੀ ਸਵਾਸਤ ਕਲੀਨਿਕ ਹੈ ਉਹ ਬੰਦ ਪਈ ਆ ਔਰ ਉੱਥੇ ਜਿਹੜਾ ਜੋ ਵਿਅਕਤੀ ਮੌਜੂਦ ਹੈ ਉਹਦਾ ਕੀ ਕਹਿਣਾ ਹੈ ਇਹ ਮੌਲਤ ਕਲੀਨਿਕ ਹੈ इसमें हमेशा ताला लगा रहता है यहाँ कोई डॉक्टर नहीं आता ना ही कोई इलाज होता है बीमार आदमी आते हैं परेशान होकर चले जाते हैं देख के चले जाते हैं इसका क्या फायदा खोलने का जब इसमें कोई सुविधा ही नहीं मिल रही है लोगों को तो ये तो फिर बेकार है अंकल जी मैं पूछना चाहता हूँ आम आदमी को यहाँ मुफ्त में दवाई मिलती है नहीं यहाँ पर कोई दवाई नहीं मिलती जब ये खुलता ही नहीं है तो दवाई तो तब मिलेगी ना जब ये खुलना चाहिए खुले तभी कोई सुविधा का लाभ उठा पाएंगे लोग ठीक है अंकल जी बहुत बहुत धन्यवाद ਤੇ ਇਹ ਜਿਹੜੀਆਂ ਅਸੀਂ ਤੁਹਾਨੂੰ ਜਿਹੜੀਆਂ 5 ਜਿਹੜੀਆਂ ਵੀਡੀਓ ਕਲਿੱਪਸ ਦਿਖਾਈਆਂ ਆਡਿਓ ਸੁਨਾਈਆਂ ਤੁਸੀਂ ਇਸ ਨੂੰ ਖੁਦ ਸੁਣਿਆ ਪਤਾ ਨਹੀਂ ਇਹੋ ਜਿਹੀਆਂ ਇਹ ਤੇ ਸਿਰਫ ਚਾਰ ਸੀਗੀ ਪਤਾ ਨਹੀਂ ਇਹੋ ਜਿਹੀਆਂ ਕਿੰਨੀਆਂ ਜਿਹੜੀਆਂ ਆਡੀਓ ਵੀਡੀਓ ਵਾਇਰਲ ਹੋ ਰਹੀਆਂ ਨੇ ਜਿਸ ਦਾ ਆਮ ਜਨਤਾ ਤੇ ਕਾਫੀ ਅਸਰ ਸਾਨੂੰ ਦੇਖਣ ਨੂੰ ਵੀ ਮਿਲ ਰਿਹਾ ਹੈ ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਕੱਲ ਜਿਹੜਾ ਸਾਡੇ ਸਾਰਿਆਂ ਦਾ ਬਹੁਤ ਵੱਡਾ ਦਿਨ ਹੈ ਹਰ ਇੱਕ ਆਮ ਇਨਸਾਨ ਦਾ ਬਹੁਤ ਵੱਡਾ ਦਿਨ ਹੈ ਤੇ ਤੁਸੀਂ ਵੀ ਜ਼ਰੂਰ ਜਾਓ ਤੇ ਵੋਟਰ ਦਾ ਤੁਹਾਡਾ ਅਧਿਕਾਰ ਹੈ ਉਸ ਦਾ ਜਿਹੜਾ ਫਾਇਦਾ ਚੱਕੋ ਤੇ ਤੁਸੀਂ ਵੋਟ ਜ਼ਰੂਰ ਪਾਓ ਤਾਂ ਕਿ ਜਿਹੜਾ ਸਾਡਾ ਦੇਸ਼ ਤਰੱਕੀ ਦੀ ਰਾਹ ਤੇ ਜਾ ਸਕੇ ਬਾਕੀ ਦੀ ਅਪਡੇਟ ਵਾਸਤੇ ਤੁਸੀਂ ਬਣੇ ਰਹੋ ਹੌਟ ਨਿਊਜ਼ ਇੰਡੀਆ ਦੇ ਨਾਲ ਧੰਨਵਾਦ